ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡੀਅਨਸ ਨੇ ਮਨਾਇਆ ਇੱਕ ਸੌ ਅਠਵੰਜਵਾਂ Canada Day. ਪ੍ਰਧਾਨ ਮੰਤਰੀ mark carney ਨੇ ਕੈਨੇਡਾ ਦਿਵਸ ਮੌਕੇ ਦਿੱਤਾ ਰਾਸ਼ਟਰੀ ਏਕਤਾ ਤੇ ਵਿਕਾਸ ਦਾ ਸੱਦਾ। ਕੰਜ਼ਰਵੇਟਿਵ ਲੀਡਰ pierre poilievre the house of Commons ਦੇ ਵਿੱਚ ਸੰਭਾਵੀ ਵਾਪਸੀ ਲਈ ਰਾਹ ਹੋਇਆ ਪੱਧਰਾ, ਅਠਾਰਾਂ ਅਗਸਤ ਨੂੰ ਕਰਵਾਈ ਜਾਵੇਗੀ ਫੈਡਰਲ ਜ਼ਿਮਨੀ ਚੋਣ। ਕੈਨੇਡੀਅਨਸ ਕਰਨ ਲੱਗੇ ਅਮਰੀਕੀ ਸਮਾਨ ਤੇ ਯਾਤਰਾ ਤੋਂ ਪਰਹੇਜ਼, ਇੱਕ ਨਵੇਂ ਸਰਵੇਖਣ ਤੋਂ ਹੋਇਆ ਖੁਲਾਸਾ। ਐਡਮਿੰਟਨ 'ਚ ਪੰਜਾਬੀ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ, ਪੜ੍ਹਾਈ ਦੇ ਨਾਲ-ਨਾਲ ਇੱਕ ਕੰਪਨੀ 'ਚ ਸੁਰੱਖਿਆ ਗਾਰਡ ਵਜੋਂ ਕੰਮ ਕਰਦਾ ਸੀ ਹਰਸ਼ਾਨਦੀਪ ਸਿੰਘ। ਕੈਨੇਡੀਅਨਸ ਅੱਜ ਆਪਣੇ ਦੇਸ਼ ਦਾ ਇੱਕ ਸੌ ਅਠਵੰਜਵਾਂ ਜਨਮ ਦਿਨ ਮਨਾ ਰਹੇ ਨੇ। ਅੱਜ ਦੇਸ਼ ਦੇ ਵੱਖ-ਵੱਖ ਸ਼ਹਿਰਾਂ 'ਚ canada day ਦੇ ਜਸ਼ਨ ਮਨਾਏ ਜਾ ਰਹੇ ਨੇ ਤੇ ਰਾਤ ਨੂੰ ਅਸਮਾਨ 'ਚ ਖੂਬਸੂਰਤ ਆਤਿਸ਼ਬਾਜ਼ੀ ਦੇ ਮੰਜ਼ਰ ਨਜ਼ਰੀਂ ਪਏ। ਦੇਸ਼ ਦੀ ਰਾਜਧਾਨੀ ਆਟਵਾ 'ਚ ਅਧਿਕਾਰਤ ਕੈਨੇਡਾ ਦਿਵਸ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ mark carney ਨੇ ਮੰਗਲਵਾਰ ਨੂੰ ਕੈਨੇਡਾ ਦਿਵਸ ਮਨਾਉਣ ਲਈ ਇੱਕ ਵੀਡੀਓ ਸੰਬੋਧਨ ਦੇ ਵਿੱਚ ਰਾਸ਼ਟਰੀ ਏਕਤਾ ਤੇ ਵਿਕਾਸ ਦਾ ਸੱਦਾ ਦਿੱਤਾ। ਪ੍ਰਧਾਨ ਮੰਤਰੀ mark carney ਦਾ ਆਟਵਾ 'ਚ ਰੀਡੋ ਕਾਟੇਜ ਦੇ ਸਾਹਮਣੇ ਰਿਕਾਰਡ ਇੱਕ ਵੀਡੀਓ 'ਚ ਕਹਿਣਾ ਸੀ ਕਿ ਇੱਕ ਸੌ ਅਠੱਤੀ ਸਾਲ ਪਹਿਲਾਂ ਕੁਝ ਸੂਬਿਆਂ ਨੇ ਇੱਕ ਵੱਡੇ ਵਿਚਾਰ ਤੇ ਸੋਚਿਆ ਸੀ ਕਿ ਉਹ ਇਕੱਠੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਹੋਣਗੇ। ਉਹ ਸਹੀ ਸਨ। ਸਿਰਫ ਦੋ ਮਿੰਟ ਤੋਂ ਵੱਧ ਸਮੇਂ ਤੱਕ ਚੱਲੇ ਇਸ ਸੰਬੋਧਨ ਨੇ ਕੈਨੇਡਾ ਦੇ ਅਤੀਤ ਨੂੰ ਆਉਣ ਵਾਲੇ ਮਹੀਨਿਆਂ ਅਤੇ ਸਾਲਾਂ ਲਈ ਸੰਘੀ ਸਰਕਾਰ ਦੇ ਨੀਤੀਗਤ ਟੀਚਿਆਂ ਨਾਲ ਜੋੜਿਆ। ਇਸ ਵਾਰੀ canada day ਖਾਸ ਹੈ ਕਿਉਂਕਿ ਇਹ ਪਹਿਲਾ ਸੈਲੀਬ੍ਰੇਸ਼ਨ ਹੈ ਜਦੋਂ ਅਮਰੀਕੀ ਪ੍ਰੈਜ਼ੀਡੈਂਟ ਟਰੰਪ ਨੇ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਉਣ ਦੀ ਧਮਕੀ ਦਿੱਤੀ ਸੀ। ਅੱਜ canada day ਮੌਕੇ ਵੱਖ-ਵੱਖ ਥਾਵਾਂ ਤੇ ਸਮਾਗਮਾਂ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਇਸ ਦਿਨ ਕੁਝ ਇੰਡੀਜੀਨੀਅਸ ਲੋਕਾਂ ਲਈ ਇਹ ਕਲੋਨੀਅਲ ਇਤਿਹਾਸ ਕਰਕੇ ਮਨਾਉਣ ਵਾਲਾ ਦਿਨ ਨਹੀਂ ਹੁੰਦਾ। immigration, ਸ਼ਰਨਾਰਥੀ ਤੇ ਨਾਗਰਿਕਤਾ ਮੰਤਰੀ ਲੀਨਾ ਮੈਟਲੇਜ ਡੈਬ ਨੇ ਕੈਨੇਡਾ ਦਿਵਸ ਦੇ ਮੌਕੇ ਤੇ ਬਿਆਨ ਜਾਰੀ ਕੀਤਾ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕੈਨੇਡਾ ਦਿਵਸ ਇੱਕ ਅਜਿਹਾ ਸਮਾਂ ਹੈ ਜਦੋਂ ਅਸੀਂ ਇੱਕ ਦੇਸ਼ ਦੇ ਰੂਪ 'ਚ ਲੋਕਾਂ, ਸੱਭਿਆਚਾਰਾਂ ਅਤੇ ਕਦਰਾਂ ਕੀਮਤਾਂ ਦਾ ਜਸ਼ਨ ਮਨਾਉਂਦੇ ਹਾਂ ਜੋ ਸਾਨੂੰ ਇਕਜੁੱਟ ਕਰਦੇ ਨੇ। ਪ੍ਰਧਾਨ ਮੰਤਰੀ mark carney ਨੇ ਐਲਾਨ ਕੀਤਾ ਕਿ ਅਠਾਰਾਂ ਅਗਸਤ ਨੂੰ ਅਲਬਰਟਾ ਦੀ ਬੈਟਲ ਰਿਵਰ ਕ੍ਰੋਫੁੱਟ ਰਾਈਡਿੰਗ 'ਚ ਫੈਡਰਲ ਜ਼ਿਮਨੀ ਚੋਣ ਕਰਵਾਈ ਜਾਵੇਗੀ। ਇਸ ਨਾਲ ਕੰਜ਼ਰਵੇਟਿਵ ਲੀਡਰ pierre poilievre the house of Commons ਦੇ ਵਿੱਚ ਸੰਭਾਵੀ ਵਾਪਸੀ ਲਈ ਰਾਹ ਪੱਧਰਾ ਹੋ ਗਿਆ ਹੈ। ਸੋਮਵਾਰ ਨੂੰ ਇਹ ਐਲਾਨ ਕੰਜ਼ਰਵੇਟਿਵ ਐਮਪੀ ਡੈਮੀਅਨ ਕੁਰੇਕ ਦੇ ਅਧਿਕਾਰਤ ਤੌਰ ਤੇ ਆਪਣੀ ਸੀਟ ਤੋਂ ਅਸਤੀਫਾ ਦੇਣ ਤੋਂ ਦੋ ਹਫ਼ਤਿਆਂ ਤੋਂ ਵੀ ਘੱਟ ਸਮੇਂ ਬਾਅਦ ਆਇਆ ਹੈ।
ਕੁਰੇਕ ਨੇ ਪਿਛਲੇ ਮਹੀਨੇ ਅਸਤੀਫਾ ਦੇਣ ਦੇ ਆਪਣੇ ਇਰਾਦੇ ਦਾ ਸੰਕੇਤ ਦਿੱਤਾ ਸੀ ਤਾਂ ਜੋ ਪੋਲੀਏਵ ਦੇਸ਼ ਦੀਆਂ ਸਭ ਤੋਂ ਸੁਰੱਖਿਅਤ ਕੰਜ਼ਰਵੇਟਿਵ ਸੀਟਾਂ ਚੋਂ ਇੱਕ ਬੈਟਲ ਰਿਵਰ ਕ੍ਰੋਫੁੱਟ ਰਾਈਡਿੰਗ 'ਚ ਚੋਣ ਲੜ ਸਕਣ। ਪਰ ਹਾਊਸ ਨਿਯਮਾਂ ਦੇ ਅਨੁਸਾਰ ਕੁਰੇਕ ਨੂੰ ਅਸਤੀਫਾ ਦੇਣ ਤੋਂ ਪਹਿਲਾਂ ਕੈਨੇਡਾ ਗਜ਼ਟ 'ਚ ਆਪਣਾ ਚੁਣਿਆ ਜਾਣਾ ਛਪਣ ਤੋਂ ਬਾਅਦ ਤੀਹ ਦਿਨ ਦੀ ਉਡੀਕ ਕਰਨੀ ਪਈ। ਅਪ੍ਰੈਲ 'ਚ ਹੋਈਆਂ ਫੈਡਰਲ ਚੋਣਾਂ 'ਚ ਪੀਅਰ ਪੋਲੀਏਵ ਕਾਰਲਟਨ ਦੀ ਆਪਣੀ ਖੁਦ ਦੀ ਸੀਟ ਵੀ ਹਾਰ ਗਏ ਸਨ। ਪੋਲੀਏਵ ਦੋ ਹਜ਼ਾਰ ਚਾਰ ਤੋਂ ਆਟਵਾ ਇਲਾਕੇ ਦੀ ਕਾਰਲਟਨ ਰਾਈਡਿੰਗ ਤੋਂ ਐਮਪੀ ਸਨ, ਪਰ ਲਿਬਰਲ ਐਮਪੀ ਬਰੂਸ ਫੈਂਜ਼ੋਏ ਨੇ ਉਹਨਾਂ ਨੂੰ ਹਰਾ ਦਿੱਤਾ। ਇਲੈਕਸ਼ਨਜ਼ ਕੈਨੇਡਾ ਦੇ ਅਨੁਸਾਰ ਕਾਰਨੀ ਉਨੱਤੀ ਜੂਨ ਤੇ ਪੰਦਰਾਂ ਦਸੰਬਰ ਦੇ ਵਿਚਕਾਰ ਕਿਸੇ ਵੀ ਸਮੇਂ ਜ਼ਿਮਨੀ ਚੋਣ ਦਾ ਐਲਾਨ ਕਰ ਸਕਦੇ ਸਨ। ਦੋ ਹਜ਼ਾਰ ਪੱਚੀ ਦੀ ਫੈਡਰਲ ਚੋਣ ਜਿੱਤਣ ਤੋਂ ਥੋੜ੍ਹੀ ਦੇਰ ਬਾਅਦ ਕਾਰਨੀ ਨੇ ਪੱਤਰਕਾਰਾਂ ਨੂੰ ਕਿਹਾ ਸੀ ਕਿ ਉਹ ਪੋਲੀਏਵ ਦੇ ਦੁਬਾਰਾ ਐਮਪੀ ਬਣਨ ਦੇ ਮੌਕੇ 'ਚ ਦੇਰੀ ਨਹੀਂ ਕਰਨਗੇ ਤੇ ਜਿੰਨੀ ਜਲਦੀ ਹੋ ਸਕੇ ਜ਼ਿਮਨੀ ਚੋਣ ਦਾ ਐਲਾਨ ਕਰਨਗੇ। ਹਾਊਸ ਆਫ ਕਾਮਨਜ਼ ਦੇ ਵਿੱਚ ਸੀਟ ਤੋਂ ਬਿਨਾਂ ਪੋਲੀਏਵ ਪ੍ਰਸ਼ਨ ਕਾਲ 'ਚ ਵਿਰੋਧੀ ਧਿਰ ਦੇ ਲੀਡਰ ਵਜੋਂ ਕੰਮ ਨਹੀਂ ਕਰ ਸਕਦੇ ਤੇ ਬਹਿਸ 'ਚ ਹਿੱਸਾ ਨਹੀਂ ਲੈ ਸਕਦੇ। ਕੰਜ਼ਰਵੇਟਿਵ ਕਾਕਸ ਨੇ ਸਾਬਕਾ ਪਾਰਟੀ ਲੀਡਰ ਐਂਡਰਿਊ ਸ਼ੀਅਰ ਨੂੰ ਅੰਤਰਿਮ ਤੌਰ ਤੇ ਹਾਊਸ ਆਫ ਕਾਮਨਜ਼ ਦੇ ਵਿੱਚ ਵਿਰੋਧੀ ਧਿਰ ਦੀ ਅਗਵਾਈ ਕਰਨ ਲਈ ਚੁਣਿਆ ਹੈ। ਪਿਛਲੀਆਂ ਫੈਡਰਲ ਚੋਣਾਂ 'ਚ ਕੰਜ਼ਰਵੇਟਿਵਜ਼ ਦੀ ਸਰਕਾਰ ਬਣਾਉਣ 'ਚ ਅਸਫਲ ਰਹਿਣ ਤੋਂ ਬਾਅਦ ਪੋਲੀਏਵ ਨੂੰ ਜਨਵਰੀ 'ਚ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਸਮੀਖਿਆ ਦਾ ਸਾਹਮਣਾ ਕਰਨਾ ਪਵੇਗਾ। ਕੰਜ਼ਰਵੇਟਿਵ ਪਾਰਟੀ ਦੇ ਸੰਵਿਧਾਨ ਮੁਤਾਬਕ ਜੇ ਚੋਣ ਹਾਰਨ ਦੇ ਬਾਵਜੂਦ ਕੋਈ ਲੀਡਰ ਅਸਤੀਫਾ ਨਹੀਂ ਦਿੰਦਾ ਤਾਂ ਅਗਲੀ ਨੈਸ਼ਨਲ ਕਨਵੈਨਸ਼ਨ 'ਚ ਪਾਰਟੀ ਮੈਂਬਰ ਇਹ ਵੋਟ ਕਰਦੇ ਨੇ ਕਿ ਉਹ ਲੀਡਰ ਬਣਿਆ ਰਹੇ ਜਾਂ ਨਹੀਂ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਪਾਰ ਯੁੱਧ ਦੌਰਾਨ ਅਮਰੀਕਾ ਪ੍ਰਤੀ ਕੈਨੇਡੀਅਨਸ ਦਾ ਰਵੱਈਆ ਚਾਰ ਮਹੀਨੇ ਪਹਿਲਾਂ ਦੇ ਮੁਕਾਬਲੇ ਹੋਰ ਵੀ ਨਕਾਰਾਤਮਕ ਹੋ ਗਿਆ ਹੈ, ਕਿਉਂਕਿ ਜ਼ਿਆਦਾਤਰ ਕੈਨੇਡੀਅਨ ਅਮਰੀਕੀ ਸਮਾਨ ਅਤੇ ਯਾਤਰਾ ਤੋਂ ਪਰਹੇਜ਼ ਕਰ ਰਹੇ ਨੇ। ਕੈਨੇਡਾ ਦਿਵਸ ਦੇ ਮੌਕੇ ਤੇ ਮੰਗਲਵਾਰ ਨੂੰ ਜਾਰੀ ਕੀਤੇ ਗਏ ਗਲੋਬਲ ਨਿਊਜ਼ ਲਈ ਵਿਸ਼ੇਸ਼ ਤੌਰ ਤੇ ਕੀਤੇ ਗਏ ਨਵੇਂ ਇਪਸਸ ਪੋਲ ਦੇ ਵਿੱਚ ਪਾਇਆ ਗਿਆ ਕਿ ਸਰਵੇਖਣ ਕੀਤੇ ਗਏ ਲਗਭਗ ਫਰਵਰੀ ਤੋਂ ਦਸ ਅੰਕ ਤੱਕ ਵੱਧ ਤਿੰਨ ਚੌਥਾਈ ਕੈਨੇਡੀਅਨਸ ਦਾ ਕਹਿਣਾ ਹੈ ਕਿ ਉਹ ਅਮਰੀਕਾ ਦੀ ਯਾਤਰਾ ਤੋਂ ਬਚਣ ਦਾ ਇਰਾਦਾ ਰੱਖਦੇ ਨੇ, ਜਦਕਿ ਅਮਰੀਕਾ ਦੁਆਰਾ ਬਣਾਏ ਗਏ ਸਮਾਨ ਤੋਂ ਪਰਹੇਜ਼ ਕਰਨ ਵਾਲੇ ਲੋਕਾਂ ਦੀ ਗਿਣਤੀ ਪੰਜ ਅੰਕ ਵੱਧ ਕੇ ਬਹੱਤਰ ਫੀਸਦ ਹੋ ਗਈ ਹੈ। ਇਹ ਪੁੱਛੇ ਜਾਣ ਤੇ ਕਿ ਕੀ ਉਹ ਟਰੰਪ ਦੇ ਕੈਨੇਡਾ ਦੀ ਆਰਥਿਕਤਾ ਅਤੇ ਪ੍ਰਭੂਸੱਤਾ ਤੇ ਵੱਖ-ਵੱਖ ਹਮਲਿਆਂ ਕਾਰਨ ਅਮਰੀਕਾ ਨੂੰ ਇੱਕ ਵਿਸ਼ੇਸ਼ ਦੇਸ਼ ਵਜੋਂ ਘੱਟ ਸਮਝਦੇ ਨੇ, ਸਤੱਤਰ ਫੀਸਦ ਨੇ ਕਿਹਾ ਕਿ ਉਹ ਸਹਿਮਤ ਨੇ। ਲਗਭਗ ਅੱਧੇ ਨੇ ਕਿਹਾ ਕਿ ਉਹ ਮਜ਼ਬੂਤੀ ਨਾਲ ਮਹਿਸੂਸ ਕਰਦੇ ਨੇ। ਇਹ ਗਿਣਤੀ ਵੀ ਪਿਛਲੇ ਸਰਵੇ ਤੋਂ ਨੌਂ ਅੰਕ ਵੱਧ ਸੀ। ਇਪਸਸ ਪਬਲਿਕ ਅਫੇਅਰਸ ਦੇ ਸੀਨੀਅਰ ਉਪ ਪ੍ਰਧਾਨ ਕਾਇਲ ਬ੍ਰੇਡ ਨੇ ਕਿਹਾ ਕਿ ਟਰੰਪ ਅਤੇ ਅਮਰੀਕੀ ਪ੍ਰਸ਼ਾਸਨ ਵਿਰੁੱਧ ਕੈਨੇਡੀਅਨ ਗੁੱਸਾ ਅਸਲ ਦੇ ਵਿੱਚ ਘਟਦਾ ਨਹੀਂ ਜਾਪਦਾ। ਪੋਲ ਵਿੱਚ ਇਹ ਵੀ ਪਾਇਆ ਗਿਆ ਕਿ ਸਾਲਾਂ ਦੀ ਗਿਰਾਵਟ ਤੋਂ ਬਾਅਦ ਕੈਨੇਡੀਅਨ ਮਾਣ ਵੱਧ ਰਿਹਾ ਹੈ। ਨਾਲ ਹੀ ਕੈਨੇਡੀਅਨਸ ਦਾ ਕਹਿਣਾ ਹੈ ਕਿ ਉਹ ਇਸ ਸਾਲ ਕੈਨੇਡਾ ਦਿਵਸ ਦੇ ਜਸ਼ਨਾਂ 'ਚ ਸ਼ਾਮਲ ਹੋਣ ਦੀ ਯੋਜਨਾ ਬਣਾ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੇ ਡੇਟਾ ਨੇ ਦਿਖਾਇਆ ਕਿ ਟਰੰਪ ਦੇ ਦੂਜੇ ਕਾਰਜਕਾਲ ਦੇ ਪਹਿਲੇ ਪੰਜ ਮਹੀਨਿਆਂ 'ਚ ਅਮਰੀਕਾ ਤੋਂ ਕੈਨੇਡੀਅਨਸ ਦੁਆਰਾ ਵਾਪਸੀ ਯਾਤਰਾਵਾਂ 'ਚ ਦੋਹਰੇ ਅੰਕਾਂ ਦੀ ਗਿਰਾਵਟ ਆਈ ਹੈ। ਪਿਛਲੇ ਹਫ਼ਤੇ ਜਾਰੀ ਕੀਤੀ ਗਈ ਇੱਕ P W C Canada ਦੀ ਰਿਪੋਰਟ 'ਚ ਦਿਖਾਇਆ ਗਿਆ ਹੈ ਕਿ ਪਚੱਤਰ ਫੀਸਦ ਕੈਨੇਡੀਅਨ ਖਪਤਕਾਰਾਂ ਨੇ ਕਿਹਾ ਹੈ ਕਿ ਉਹ ਪ੍ਰੀਮੀਅਮ ਜਾਂ ਸਥਾਨਕ ਤੌਰ ਤੇ ਤਿਆਰ ਕੀਤੇ ਭੋਜਨ ਉਤਪਾਦਾਂ ਲਈ ਵਧੇਰੇ ਭੁਗਤਾਨ ਕਰਨਗੇ, ਪਰ ਫਿਰ ਵੀ ਉਹਨਾਂ ਉੱਚੀਆਂ ਲਾਗਤਾਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ। ਇਪਸਸ ਵੱਲੋਂ ਦੇਸ਼ ਭਰ ਦੇ ਇੱਕ ਹਜ਼ਾਰ ਕੈਨੇਡੀਅਨਸ ਦਾ ਆਨਲਾਈਨ ਪੋਲ ਟਰੰਪ ਵੱਲੋਂ ਸ਼ੁੱਕਰਵਾਰ ਨੂੰ ਕੈਨੇਡਾ ਨਾਲ ਵਪਾਰਕ ਗੱਲਬਾਤ ਖਤਮ ਕਰਨ ਦੇ ਐਲਾਨ ਤੋਂ ਪਹਿਲਾਂ ਕੀਤਾ ਗਿਆ ਸੀ। ਕੈਨੇਡਾ ਵੱਲੋਂ ਐਤਵਾਰ ਨੂੰ ਇਹ ਕਹਿਣ ਤੋਂ ਬਾਅਦ ਗੱਲਬਾਤ ਮੁੜ ਸ਼ੁਰੂ ਹੋਈ ਕਿ ਕੈਨੇਡਾ ਡਿਜੀਟਲ ਸੇਵਾਵਾਂ ਟੈਕਸ ਨੂੰ ਰੱਦ ਕਰ ਦੇਵੇਗਾ। ਦੋ ਹਜ਼ਾਰ ਪੱਚੀ 'ਚ ਵਿਸ਼ਵ ਪੱਧਰ ਤੇ ਉੱਚ ਸਿੱਖਿਆ ਦਾ ਦ੍ਰਿਸ਼ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮੁਕਾਬਲੇ ਵਾਲਾ ਹੈ ਤੇ ਇਸ ਦਾ ਸੇਕ ਕੈਨੇਡਾ ਦੀਆਂ ਯੂਨੀਵਰਸਿਟੀਆਂ ਨੂੰ ਵੀ ਲੱਗਾ ਹੈ। ਜੂਨ 'ਚ ਜਾਰੀ ਕੀਤੀ ਗਈ ਨਵੀਂ Centre for World University Rankings the world university rankings ਮੁਤਾਬਕ ਜ਼ਿਆਦਾਤਰ ਕੈਨੇਡੀਅਨ ਸੰਸਥਾਵਾਂ ਗਲੋਬਲ ਸਟੈਂਡਿੰਗ 'ਚ ਡਿੱਗ ਗਈਆਂ ਨੇ। ਖੋਜ ਵਰਗੇ ਮੁੱਖ ਖੇਤਰਾਂ 'ਚ ਤੇਜ਼ ਮੁਕਾਬਲੇ ਤੇ ਘਟਦੀ ਕਾਰਗੁਜ਼ਾਰੀ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਰਹੀ ਹੈ। C W U R World University Rankings ਚਾਰ ਮੁੱਖ ਪਿੱਲਰਸ ਅਕਾਦਮਿਕ ਸਫਲਤਾ, ਗ੍ਰੈਜੂਏਟ ਰੁਜ਼ਗਾਰ ਯੋਗਤਾ, ਫੈਕਲਟੀ ਗੁਣਵੱਤਾ ਅਤੇ ਖੋਜ ਪ੍ਰਦਰਸ਼ਨ ਦੇ ਆਧਾਰ ਤੇ ਦੁਨੀਆ ਭਰ ਦੇ ਵੀਹ ਹਜ਼ਾਰ ਤੋਂ ਵੱਧ ਸੰਸਥਾਵਾਂ ਦਾ ਮੁਲਾਂਕਣ ਕਰਦੀ ਹੈ। ਦੋ ਹਜ਼ਾਰ ਪੱਚੀ 'ਚ ਅਠੱਤੀ ਕੈਨੇਡੀਅਨ ਯੂਨੀਵਰਸਿਟੀਆਂ ਨੇ ਵੱਕਾਰੀ ਸੂਚੀ 'ਚ ਜਗ੍ਹਾ ਬਣਾਈ, ਪਰ ਨਤੀਜੇ ਕੌੜੇ ਮਿੱਠੇ ਨੇ। ਜਦਕਿ ਕੈਨੇਡਾ ਉੱਚ ਸਿੱਖਿਆ 'ਚ ਵਿਸ਼ਵ ਪੱਧਰ ਤੇ ਮੋਹਰੀ ਬਣਿਆ ਹੋਇਆ ਹੈ, ਇਸ ਦੇ ਅੱਧੇ ਤੋਂ ਵੱਧ ਦਰਜਾ ਪ੍ਰਾਪਤ ਸੰਸਥਾਵਾਂ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਦਰਜਾਬੰਦੀ 'ਚ ਖਿਸਕ ਗਈਆਂ ਨੇ। ਸਿਰਫ ਸੱਤ ਸਕੂਲਾਂ ਨੇ ਆਪਣੀ ਸਥਿਤੀ 'ਚ ਸੁਧਾਰ ਕੀਤਾ, ਜਦੋਂ ਕਿ ਅਠਾਈ 'ਚ ਗਿਰਾਵਟ ਆਈ ਤੇ ਤਿੰਨ ਸਥਿਰ ਰਹੇ। ਇਸ ਗਿਰਾਵਟ ਦੇ ਰੁਝਾਨ ਨੇ ਸਿੱਖਿਆ ਮਾਹਿਰਾਂ 'ਚ ਚਿੰਤਾ ਪੈਦਾ ਕਰ ਦਿੱਤੀ ਹੈ। C W U R ਦੇ ਪ੍ਰਧਾਨ ਨਦੀਮ ਮਹਾਸਨ ਨੇ ਗਿਰਾਵਟ ਨੂੰ ਚਿੰਤਾਜਨਕ ਕਿਹਾ, ਇਹ ਨੋਟ ਕਰਦੇ ਹੋਏ ਕਿ ਕੈਨੇਡਾ ਚੰਗੀ ਤਰ੍ਹਾਂ ਫੰਡ ਪ੍ਰਾਪਤ ਗਲੋਬਲ ਪ੍ਰਤੀਯੋਗੀਆਂ ਨਾਲ ਤਾਲਮੇਲ ਬਣਾਈ ਰੱਖਣ ਲਈ ਸੰਘਰਸ਼ ਕਰ ਰਿਹਾ ਹੈ। ਟੋਰਾਂਟੋ ਯੂਨੀਵਰਸਿਟੀ, ਸਿਖਰਲੇ ਦਰਜੇ ਦੀ ਕੈਨੇਡੀਅਨ ਸੰਸਥਾ, ਨੇ ਵਿਸ਼ਵ ਪੱਧਰ ਤੇ ਤੇਈਵੇਂ ਸਥਾਨ ਤੇ ਆਪਣਾ ਪਹਿਲਾ ਸਟੇਟਸ ਕਾਇਮ ਰੱਖਿਆ, ਪਰ ਰੁਜ਼ਗਾਰ ਯੋਗਤਾ ਵਿੱਚ ਵਾਧੇ ਦੇ ਬਾਵਜੂਦ ਖੋਜ ਪ੍ਰਦਰਸ਼ਨ 'ਚ ਚੁਣੌਤੀਆਂ ਦਾ ਸਾਹਮਣਾ ਵੀ ਕੀਤਾ। ਮੈਕਗਿਲ ਯੂਨੀਵਰਸਿਟੀ ਸਤਾਈਵੇਂ ਰੈਂਕ ਤੇ ਅਤੇ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਅਠਤਾਲੀਵੇਂ ਰੈਂਕ ਤੇ ਮਜ਼ਬੂਤੀ ਨਾਲ ਬਣੀ ਹੋਈ ਹੈ, ਪਰ ਵਿਆਪਕ ਤਸਵੀਰ ਕੈਨੇਡੀਅਨ ਯੂਨੀਵਰਸਿਟੀਆਂ ਦੀ ਜ਼ਮੀਨ ਖਿਸਕਾਉਂਦੀ ਨਜ਼ਰ ਆ ਰਹੀ ਹੈ। ਮੈਕਮਾਸਟਰ, ਕੈਲਗਰੀ, ਵਾਟਰਲੂ ਅਤੇ ਆਟਵਾ ਵਰਗੇ ਸੰਸਥਾਨਾਂ ਲਈ ਗਿਰਾਵਟ ਉਹਨਾਂ ਚੁਣੌਤੀਆਂ ਨੂੰ ਦਰਸਾਉਂਦੀ ਹੈ ਜਿਨ੍ਹਾਂ ਨੂੰ ਹੱਲ ਕਰਨ ਦੀ ਲੋੜ ਹੈ। ਬੀਤੇ ਕੱਲ੍ਹ ਕੈਨੇਡਾ ਦੇ ਅਲਬਰਟਾ ਸੂਬੇ ਦੇ ਐਡਮਿੰਟਨ ਸ਼ਹਿਰ 'ਚ ਚੰਗੀ ਪੜ੍ਹਾਈ ਦੀ ਆਸ ਤੇ ਆਪਣੇ ਚੰਗੇਰੇ ਭਵਿੱਖ ਦੀ ਆਸ 'ਚ ਕਰੀਬ ਇੱਕ ਸਾਲ ਪਹਿਲਾਂ ਆਏ ਪੰਜਾਬੀ ਨੌਜਵਾਨ ਹਰਸ਼ਾਨਦੀਪ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਜਾਣਕਾਰੀ ਮੁਤਾਬਕ ਹਰਿਆਣਾ ਦੇ ਅੰਬਾਲਾ ਜ਼ਿਲ੍ਹੇ ਦੇ ਪਿੰਡ ਮੁਟੇਰੀ ਜੱਟਾਂ ਨਾਲ ਸੰਬੰਧਿਤ ਇਹ ਵੀਹ ਕੁ ਸਾਲਾ ਨੌਜਵਾਨ ਸਾਲ ਕੁ ਪਹਿਲਾਂ ਕੈਨੇਡਾ ਆਇਆ ਸੀ। ਇੱਥੇ ਇਹ ਪੜ੍ਹਾਈ ਦੇ ਨਾਲ-ਨਾਲ ਇੱਕ ਕੰਪਨੀ 'ਚ ਸੁਰੱਖਿਆ ਗਾਰਡ ਵਜੋਂ ਕੰਮ ਕਰ ਰਿਹਾ ਸੀ। ਸੂਤਰਾਂ ਮੁਤਾਬਕ ਸਵੇਰੇ ਇੱਕ ਘਰ 'ਚ ਗੜਬੜੀ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਸੀ। ਉਸ ਵੇਲੇ ਹਰਸ਼ਾਨਦੀਪ ਗੰਭੀਰ ਹਾਲਤ 'ਚ ਜ਼ਮੀਨ ਤੇ ਡਿੱਗਿਆ ਹੋਇਆ ਸੀ। ਪੁਲਿਸ ਨੇ ਉਸ ਨੂੰ ਤੁਰੰਤ ਡਾਕਟਰੀ ਸਹਾਇਤਾ ਲਈ ਭੇਜਿਆ, ਪਰ ਜ਼ਖਮਾਂ ਦੀ ਗੰਭੀਰਤਾ ਕਾਰਨ ਨੌਜਵਾਨ ਦੀ ਹਸਪਤਾਲ 'ਚ ਮੌਤ ਹੋ ਗਈ। ਪੁਲਿਸ ਨੇ ਮੌਕੇ ਤੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਹਾਂ ਉੱਤੇ ਪਹਿਲੇ ਦਰਜੇ ਦੇ ਦੋਸ਼ ਲਗਾਏ ਗਏ ਨੇ। ਮੌਤ ਦੀ ਇਸ ਖਬਰ ਨਾਲ ਜਿੱਥੇ ਇੱਧਰ ਪੰਜਾਬੀ ਭਾਈਚਾਰੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਲੋਕਾਂ 'ਚ ਸਹਿਮ ਦਾ ਮਾਹੌਲ ਹੈ, ਪਰਿਵਾਰ ਲਈ ਨਾ ਕਦੇ ਪੂਰਾ ਹੋਣ ਵਾਲਾ ਘਾਟਾ ਵੀ ਪੈ ਗਿਆ ਤੇ ਸਾਰੇ ਨਗਰ 'ਚ ਇਸ ਖਬਰ ਨੂੰ ਸੁਣਦੇ ਸਾਰ ਹੀ ਸੋਗ ਦੀ ਲਹਿਰ ਦੌੜ ਗਈ। ਪੁਲਿਸ ਵੱਲੋਂ ਪੂਰੇ ਮਾਮਲੇ ਦੀ ਗੰਭੀਰਤਾ ਤੇ ਬਰੀਕੀ ਨਾਲ ਜਾਂਚ ਜਾਰੀ ਹੈ ਤੇ ਇਸ ਹੱਤਿਆ ਪਿੱਛੇ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਨੇਡਾ ਰੈਵਨਿਊ ਏਜੰਸੀ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਲੱਖਾਂ ਯੋਗ ਕੈਨੇਡੀਅਨ ਟੈਕਸ ਦਾਤਾਵਾਂ, ਜਿਨ੍ਹਾਂ ਵਿੱਚ ਅਸਥਾਈ ਨਿਵਾਸੀ, ਅੰਤਰਰਾਸ਼ਟਰੀ students ਅਤੇ ਸ਼ਰਨਾਰਥੀ ਸ਼ਾਮਲ ਨੇ, ਲਈ ਨਵੇਂ G S T ਭੁਗਤਾਨ ਨੂੰ ਵਧਾਉਣ ਦੀ ਤਿਆਰੀ ਕਰ ਰਹੀ ਹੈ। ਇਹ ਗੈਰ ਟੈਕਸ ਯੋਗ ਭੁਗਤਾਨ G S T ਅਤੇ H S T ਦੀਆਂ ਲਾਗਤਾਂ ਨੂੰ ਪੂਰਾ ਕਰਨ ਲਈ ਤਿਆਰ ਕੀਤਾ ਗਿਆ ਹੈ, ਜੋ ਕੈਨੇਡਾ ਭਰ 'ਚ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਲਈ ਇੱਕ ਜੀਵਨ ਰੇਖਾ ਹੈ। ਮਹਿੰਗਾਈ ਅਤੇ ਵੱਧਦੀ ਰਹਿਣ ਸਹਿਣ ਦੀਆਂ ਲਾਗਤਾਂ ਵਰਗੇ ਆਰਥਿਕ ਦਬਾਅ ਦੇ ਨਾਲ ਇਹ ਵਧਿਆ ਹੋਇਆ G S T ਭੁਗਤਾਨ ਸਿਰਫ ਥੋੜ੍ਹਾ ਜਿਹਾ ਪ੍ਰਭਾਵ ਪਾਵੇਗਾ। H S T G S T ਭੁਗਤਾਨ ਇੱਕ ਟੈਕਸ ਮੁਕਤ ਤਿਮਾਹੀ ਭੁਗਤਾਨ ਹੈ ਜੋ C R A ਦੁਆਰਾ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਕੈਨੇਡੀਅਨਜ਼ ਨੂੰ ਵਸਤੂਆਂ ਤੇ ਸੇਵਾਵਾਂ ਤੇ ਅਦਾ ਕੀਤੇ ਜਾਣ ਵਾਲੇ ਟੈਕਸਾਂ ਦੀ ਭਰਪਾਈ ਕਰਨ 'ਚ ਮਦਦ ਕਰਦਾ ਹੈ। ਇਹ ਕ੍ਰੈਡਿਟ ਤੁਹਾਡੀ ਵਿੱਤੀ ਸਥਿਤੀ, ਤੁਹਾਡੀ ਆਮਦਨ, ਵਿਆਹੁਤਾ ਸਥਿਤੀ ਅਤੇ ਤੁਹਾਡੇ ਨਿਰਭਰ ਬੱਚੇ ਹਨ ਜਾਂ ਨਹੀਂ ਦੇ ਅਨੁਸਾਰ ਤਿਆਰ ਕੀਤਾ ਜਾਂਦਾ ਹੈ। ਚਾਰ ਜੁਲਾਈ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣ ਵਾਲੇ ਵਧੇ ਹੋਏ ਭੁਗਤਾਨ ਪਿਛਲੇ ਟੈਕਸ ਸਾਲ ਦੇ ਆਧਾਰ ਤੇ C R A ਦੇ ਸਾਲਾਨਾ ਰੀਕੈਲਕੂਲੇਸ਼ਨ ਨੂੰ ਦਰਸਾਉਂਦੇ ਨੇ। ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਯਤਨਸ਼ੀਲ B C tigers ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਤਾਈ, ਅਠਾਈ ਅਤੇ ਉਨੱਤੀ ਜੂਨ ਨੂੰ ਸਰੀ ਦੀ ਇੱਕ ਸੌ ਅਠਾਈ ਸਟਰੀਟ ਤੇ ਸਥਿਤ ਐਥਲੈਟਿਕਸ ਪਾਰਕ 'ਚ ਟੂਰਨਾਮੈਂਟ ਕਰਵਾਇਆ ਗਿਆ। ਕੌਮਾਂਤਰੀ ਪੱਧਰ ਦਾ ਤੇਰ੍ਹਵਾਂ ਮੀਰੀ ਪੀਰੀ ਸ਼ੋਕਰ ਟੂਰਨਾਮੈਂਟ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਧੂਮ ਧੜੱਕੇ ਨਾਲ ਸਮਾਪਤ ਹੋਇਆ। ਇਸ ਟੂਰਨਾਮੈਂਟ 'ਚ ਗੁਆਂਢੀ ਦੇਸ਼ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਤੋਂ ਇਲਾਵਾ ਕੈਨੇਡਾ ਦੇ ਸੂਬਿਆਂ ਅਲਬਰਟਾ, ਮੈਨੀਟੋਬਾ, ਅੰਟਾਰੀਓ ਆਦਿ ਤੋਂ ਪੁੱਜੀਆਂ ਦੋ ਸੌ ਪੰਦਰਾਂ ਟੀਮਾਂ ਦੇ ਖਿਡਾਰੀਆਂ ਨੇ ਆਪੋ ਆਪਣੀ ਖੇਡ ਦਾ ਵਧੀਆ ਤਰੀਕੇ ਨਾਲ ਪ੍ਰਦਰਸ਼ਨ ਕਰਕੇ ਵਾਹ-ਵਾਹ ਖੱਟੀ। ਇਸ ਟੂਰਨਾਮੈਂਟ ਦੌਰਾਨ ਛੇ ਸਾਲ ਦੀ ਉਮਰ ਤੋਂ ਲੈ ਕੇ ਪਚਵੰਜਾ ਸਾਲ ਦੇ ਖਿਡਾਰੀਆਂ ਵੱਲੋਂ ਬੜੇ ਹੀ ਉਤਸ਼ਾਹ ਨਾਲ ਸ਼ਿਰਕਤ ਕਰਕੇ ਆਪੋ ਆਪਣੀ ਖੇਡ ਖੇਡਦਿਆਂ ਸਰੀਰਕ ਬਲ ਦਾ ਬੜੇ ਹੀ ਵਧੀਆ ਤਰੀਕੇ ਨਾਲ ਕੀਤੇ ਗਏ ਪ੍ਰਦਰਸ਼ਨ ਨਾਲ ਖੇਡ ਪ੍ਰੇਮੀਆਂ ਦਾ ਮਨ ਮੋਹ ਲਿਆ। ਸਤਾਈ ਜੂਨ ਨੂੰ ਆਰੰਭ ਹੋਏ ਇਸ ਟੂਰਨਾਮੈਂਟ ਦੇ ਉਦਘਾਟਨ ਸਮਾਰੋਹ ਮੌਕੇ ਆਯੋਜਿਤ ਕਰਵਾਏ ਗਏ ਇੱਕ ਸੰਖੇਪ ਰੰਗਾਰੰਗ ਪ੍ਰੋਗਰਾਮ ਦੌਰਾਨ ਪੰਜਾਬੀ ਗੱਭਰੂਆਂ ਵੱਲੋਂ ਪੇਸ਼ ਕੀਤੇ ਗਏ ਪੰਜਾਬ ਦੇ ਪ੍ਰਸਿੱਧ ਲੋਕ ਨਾਚ ਭੰਗੜਾ ਨਾਲ ਮਾਹੌਲ ਸੱਚਮੁੱਚ ਹੀ ਰੰਗੀਨ ਬਣਿਆ ਨਜ਼ਰੀ ਆਇਆ। ਲਗਾਤਾਰ ਤਿੰਨ ਦਿਨ ਤੱਕ ਚੱਲੇ ਇਸ ਟੂਰਨਾਮੈਂਟ ਦੇ ਅਖੀਰਲੇ ਦਿਨ ਕਰਵਾਏ ਗਏ ਫਾਈਨਲ ਮੁਕਾਬਲਿਆਂ 'ਚੋਂ ਟੈਪਲ ਯੂਨਾਈਟਿਡ ਪੈਰਾਸਿਸ ਦੀ ਟੀਮ ਪਹਿਲੇ ਨੰਬਰ ਤੇ ਰਹੀ, ਜਦਕਿ ਗ੍ਰੇਟਰ ਵੈਨਕੂਵਰ ਯੂਨਾਈਟਿਡ ਦੀ ਟੀਮ ਦੂਸਰੇ ਸਥਾਨ ਤੇ ਰਹੀ। ਇਸੇ ਤਰ੍ਹਾਂ ਸਿਲਵਰ ਡਿਵੀਜ਼ਨ ਮੁਕਾਬਲਿਆਂ 'ਚੋਂ ਬੀਸੀ ਟਾਈਗਰਜ਼ ਥੰਡਰ ਦੀ ਟੀਮ ਪਹਿਲੇ ਨੰਬਰ ਤੇ, ਬੀਸੀ ਟਾਈਗਰ ਸੁਪਰਾ ਦੀ ਟੀਮ ਦੂਸਰੇ ਸਥਾਨ ਤੇ ਰਹੀ। ਗੋਲਡ ਡਿਵੀਜ਼ਨ ਮੁਕਾਬਲਿਆਂ 'ਚ ਐਬਸਫੋਰਡ ਯੂਨਾਈਟਿਡ ਸ਼ੋਕਰ ਕਲੱਬ ਦੀ ਟੀਮ ਪਹਿਲੇ ਅਤੇ ਪੰਜਾਬ ਵਾਰੀਅਰ ਐਡਮਿੰਟਨ ਦੀ ਟੀਮ ਦੂਜੇ ਸਥਾਨ ਤੇ ਰਹੀ। ਪ੍ਰੀਮੀਅਰ ਡਿਵੀਜ਼ਨ ਮੁਕਾਬਲਿਆਂ 'ਚੋਂ ਗ੍ਰੇਟਰ ਵੈਨਕੂਵਰ ਯੂਨਾਈਟਿਡ ਬੀਬੀਐਸ ਦੀ ਟੀਮ ਪਹਿਲੇ ਅਤੇ ਤਪਾਤੀਓ ਦੀ ਟੀਮ ਦੂਜੇ ਸਥਾਨ ਤੇ ਰਹੀ। ਇਸ ਟੂਰਨਾਮੈਂਟ ਦੇ ਸਮਾਪਤੀ ਸਮਾਰੋਹ 'ਚ ਹੋਰਨਾਂ ਤੋਂ ਇਲਾਵਾ ਐਮਪੀ ਸੁੱਖ ਧਾਲੀਵਾਲ, ਮੰਤਰੀ ਜਗਰੂਪ ਸਿੰਘ, ਮੇਅਰ ਬ੍ਰੈਡਾ ਲੌਕ, ਹੈਰੀ ਬੈਂਸ, ਮਨਦੀਪ ਨਾਗਰਾ, Linda Allen, Jaswinder Dharni, Doug Ilfeld, Rob Stubb, Kawaljit Singh, Sukhbir Punia ਤੇ ਪ੍ਰਦੀਪ ਕੂਨਰ ਹਾਜ਼ਰ ਸਨ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਐਲਨ ਮਸਕ ਵਿਚਕਾਰ ਰਿਸ਼ਤੇ ਬੁਰੀ ਤਰ੍ਹਾਂ ਨਾਲ ਵਿਗੜ ਚੁੱਕੇ ਨੇ। ਟਰੰਪ ਨੇ ਐਲਨ ਮਸਕ ਨੂੰ ਸਿੱਧੀ ਧਮਕੀ ਦਿੱਤੀ ਹੈ ਕਿ ਜੇਕਰ ਅਮਰੀਕਾ ਸਰਕਾਰ ਵੱਲੋਂ ਮਿਲ ਰਹੀਆਂ ਸਬਸਿਡੀਜ਼ ਖਤਮ ਹੋ ਗਈਆਂ ਤਾਂ ਮਸਕ ਨੂੰ ਆਪਣੇ ਸਾਰੇ ਕਾਰੋਬਾਰ ਬੰਦ ਕਰਕੇ ਦੱਖਣੀ ਅਫਰੀਕਾ ਵਾਪਸ ਜਾਣਾ ਪਵੇਗਾ। ਟਰੰਪ ਨੇ ਕਿਹਾ, ਐਲਨ ਮਸਕ ਨੂੰ ਇਤਿਹਾਸ 'ਚ ਕਿਸੇ ਵੀ ਹੋਰ ਵਿਅਕਤੀ ਨਾਲੋਂ ਵੱਧ ਸਬਸਿਡੀਆਂ ਮਿਲੀਆਂ ਨੇ। ਇਹਨਾਂ ਸਬਸਿਡੀਆਂ ਦੇ ਉਹਨਾਂ ਨੂੰ ਦੁਕਾਨਾਂ ਬੰਦ ਕਰਨੀਆਂ ਪੈਣਗੀਆਂ, ਨਾ ਕੋਈ ਰਾਕਟ ਲਾਂਚ ਹੋਵੇਗਾ, ਨਾ ਸੈਟੇਲਾਈਟ, ਨਾ ਇਲੈਕਟ੍ਰਿਕ ਕਾਰਾਂ ਦਾ ਉਤਪਾਦਨ। ਸਾਡਾ ਦੇਸ਼ ਬਹੁਤ ਪੈਸਾ ਬਚਾਏਗਾ। ਇਹ ਧਮਕੀ ਟਰੰਪ ਵੱਲੋਂ ਉਸ ਸਮੇਂ ਆਈ ਜਦ ਮਸਕ ਨੇ ਟਰੰਪ ਦੇ ਬਿਗ ਬਿਊਟੀਫੁਲ ਬਿੱਲ ਨੂੰ ਪੋਲੀਟੀਕਲ ਸੁਸਾਈਡ ਤੇ ਬੇਹੁਦਾ ਕਰਾਰ ਦਿੱਤਾ। ਮਸਕ ਨੇ ਖੁੱਲ੍ਹ ਕੇ ਟਰੰਪ ਦੀਆਂ ਨੀਤੀਆਂ ਦੀ ਆਲੋਚਨਾ ਕੀਤੀ, ਖਾਸ ਕਰਕੇ ਈਵੀ ਮੰਡੇਟ ਅਤੇ ਸਰਕਾਰੀ ਖਰਚੇ ਨੂੰ ਲੈ ਕੇ। ਟਰੰਪ ਨੇ ਇਹ ਵੀ ਸੁਝਾਅ ਦਿੱਤਾ ਕਿ ਡੌਜ ਯਾਨੀ ਕਿ ਡਿਪਾਰਟਮੈਂਟ ਆਫ ਗਵਰਨਮੈਂਟ ਐਕਸਪੈਂਡੀਚਰ ਨੂੰ ਮਸਕ ਦੀਆਂ ਕੰਪਨੀਆਂ ਦੀ ਜਾਂਚ ਕਰਨੀ ਚਾਹੀਦੀ ਹੈ। ਇਸ ਸਭ ਦਰਮਿਆਨ ਇਹ ਵੀ ਖਬਰ ਆ ਰਹੀ ਹੈ ਕਿ ਐਲਨ ਮਸਕ ਨੇ ਇੱਕ ਨਵੀਂ ਰਾਜਨੀਤਿਕ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ। ਮਸਕ ਨੇ ਐਕਸ ਤੇ ਲਿਖਿਆ, ਇਸ ਬਿੱਲ ਦੇ ਪਾਗਲਪਨ ਭਰੇ ਖਰਚੇ ਤੋਂ ਇਹ ਸਪਸ਼ਟ ਹੈ ਕਿ ਜੋ ਕਰਜ਼ ਸੀਮਾ ਨੂੰ ਰਿਕਾਰਡ ਪੰਜ ਟ੍ਰਿਲੀਅਨ ਡਾਲਰ ਤੱਕ ਵਧਾਉਂਦਾ ਹੈ ਕਿ ਅਸੀਂ ਇੱਕ ਪਾਰਟੀ ਵਾਲੇ ਦੇਸ਼ 'ਚ ਰਹਿੰਦੇ ਹਾਂ, ਪੋਕੀ ਪਿਗ ਪਾਰਟੀ। ਇੱਕ ਨਵੀਂ ਰਾਜਨੀਤਿਕ ਪਾਰਟੀ ਬਣਾਉਣ ਦਾ ਸਮਾਂ ਆ ਗਿਆ ਜੋ ਅਸਲ 'ਚ ਲੋਕਾਂ ਦੀ ਪਰਵਾਹ ਕਰਦੀ ਹੈ। ਉਧਰ ਦੂਜੇ ਪਾਸੇ ਸੈਨੇਟ ਦੇ ਨੇਤਾ ਜੌਨ ਥੂਨ ਨੇ ਦੱਸਿਆ ਕਿ ਉਮੀਦ ਹੈ ਕਿ ਜਲਦ ਪਤਾ ਲੱਗ ਜਾਵੇਗਾ ਕਿ ਕੀ ਰਿਪਬਲਿਕਨ ਕੋਲ ਬਿੱਲ ਨੂੰ ਪਾਸ ਕਰਨ ਲਈ ਲੋੜੀਂਦੇ ਵੋਟ ਹਨ ਜਾਂ ਨਹੀਂ। ਉਹਨਾਂ ਕਿਹਾ, ਇਸ 'ਚ ਥੋੜ੍ਹਾ ਸਮਾਂ ਲੱਗ ਸਕਦਾ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੂੰ ਇੱਕ ਵਾਰ ਫਿਰ ਈਰਾਨ ਤੋਂ ਧਮਕੀ ਮਿਲੀ ਹੈ। ਹਾਲਾਂਕਿ ਇਸ ਵਾਰ ਧਮਕੀ ਈਰਾਨੀ ਹੈਕਰਾਂ ਤੋਂ ਆਈ ਹੈ।
ਹੈਕਰਾਂ ਨੇ ਡੋਨਾਲਡ ਟਰੰਪ ਦੇ ਕਈ ਪੁਰਾਣੇ ਈਮੇਲ ਲੀਕ ਕਰਨ ਦੀ ਧਮਕੀ ਦਿੱਤੀ ਹੈ। ਦੋ ਹਜ਼ਾਰ ਚੌਵੀ 'ਚ ਅਮਰੀਕੀ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਇਹਨਾਂ ਹੈਕਰਾਂ ਨੇ ਟਰੰਪ ਦੇ ਕਈ ਨਜ਼ਦੀਕੀ ਸਹਿਯੋਗੀਆਂ ਦੇ ਈਮੇਲ ਹੈਕ ਕਰ ਲਏ ਸਨ ਅਤੇ ਇਸ ਦਾ ਕੁਝ ਹਿੱਸਾ ਮੀਡੀਆ ਨੂੰ ਲੀਕ ਕਰ ਦਿੱਤਾ ਸੀ। ਇਸ ਦੇ ਨਾਲ ਹੀ ਹੁਣ ਹੈਕਰਾਂ ਨੇ ਬਾਕੀ ਈਮੇਲਜ਼ ਨੂੰ ਵੀ ਲੀਕ ਕਰਨ ਦੀ ਚੇਤਾਵਨੀ ਦਿੱਤੀ ਹੈ। ਐਤਵਾਰ ਅਤੇ ਸੋਮਵਾਰ ਨੂੰ ਰਾਇਟਰਜ਼ ਨਾਲ ਇੱਕ ਆਨਲਾਈਨ ਗੱਲਬਾਤ ਦੌਰਾਨ ਈਰਾਨੀ ਹੈਕਰਾਂ ਨੇ ਕਿਹਾ ਕਿ ਉਹਨਾਂ ਕੋਲ ਲਗਭਗ ਸੌ ਗੀਗਾਬਾਈਟ ਈਮੇਲ ਨੇ। ਇਹ ਸਾਰੇ ਈਮੇਲ ਵਾਈਟ ਹਾਊਸ ਦੇ ਚੀਫ ਆਫ ਸਟਾਫ ਸੂਜ਼ੀ ਵਿਲਜ਼, ਟਰੰਪ ਦੀ ਵਕੀਲ ਲਿੰਡਸੇ ਹੈਲੀਗਨ, ਟਰੰਪ ਦੇ ਸਲਾਹਕਾਰ ਰੋਜਰ ਸਟੋਰ ਅਤੇ ਪੋਰਨ ਸਟਾਰ ਅਤੇ ਟਰੰਪ ਦੀ ਵਿਰੋਧੀ ਸਟੋਰਮੀ ਡੈਨੀਅਲਜ਼ ਦੇ ਖਾਤਿਆਂ ਨਾਲ ਜੁੜੇ ਹੋਏ ਨੇ। ਹੈਕਰਾਂ ਨੇ ਇਹਨਾਂ ਸਾਰੇ ਈਮੇਲਜ਼ ਨੂੰ ਵੇਚਣ ਦੀ ਸੰਭਾਵਨਾ ਪ੍ਰਗਟ ਕੀਤੀ ਹੈ। ਹਾਲਾਂਕਿ ਉਹਨਾਂ ਦੀ ਪੂਰੀ ਯੋਜਨਾ ਕੀ ਹੈ, ਇਸ ਬਾਰੇ ਜਾਣਕਾਰੀ ਅਜੇ ਸਾਹਮਣੇ ਨਹੀਂ ਆਈ। ਇਸ ਦੇ ਨਾਲ ਹੀ ਹੈਕਰਾਂ ਨਾਲ ਈਮੇਲ 'ਚ ਕੀ ਹੈ, ਇਸ ਦੇ ਵੇਰਵੇ ਵੀ ਹੁਣ ਲਈ ਗੁਪਤ ਰੱਖੇ ਗਏ ਨੇ। ਇਸ ਬਾਰੇ ਅਮਰੀਕੀ ਸਾਈਬਰ ਸੁਰੱਖਿਆ ਏਜੰਸੀ ਸੀ I S A ਵੱਲੋਂ ਕੋਈ ਜਵਾਬ ਨਹੀਂ ਆਇਆ। ਹਾਲਾਂਕਿ ਵਾਈਟ ਹਾਊਸ ਅਤੇ ਐਫ ਬੀ ਆਈ ਨੇ ਇਸ ਮਾਮਲੇ ਤੇ ਚੁੱਪੀ ਤੋੜੀ ਹੈ। F B I director ਕਸ਼ ਪਟੇਲ ਦੇ ਮੁਤਾਬਕ ਰਾਸ਼ਟਰੀ ਸੁਰੱਖਿਆ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰਨ ਵਾਲੇ ਕਿਸੇ ਵੀ ਵਿਅਕਤੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਇੱਥੇ ਦੱਸ ਦਈਏ ਕਿ ਦੋ ਹਜ਼ਾਰ ਚੌਵੀ 'ਚ ਅਮਰੀਕੀ ਰਾਸ਼ਟਰਪਤੀ ਚੋਣ ਮੁਹਿੰਮ ਦੌਰਾਨ ਵੀ ਈਰਾਨੀ ਹੈਕਰਾਂ ਨੇ ਵਿਲਜ਼ ਸਮੇਤ ਟਰੰਪ ਦੇ ਕਈ ਨਜ਼ਦੀਕੀ ਸਾਥੀਆਂ ਦੇ ਈਮੇਲ ਹੈਕ ਕੀਤੇ ਸਨ ਤੇ ਇਸ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਸੀ। ਇਸ ਦੇ ਨਾਲ ਹੀ ਈਰਾਨ ਨੇ ਹੈਕਰਾਂ ਦੀ ਜ਼ਿੰਮੇਵਾਰੀ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਈਰਾਨੀ ਸਰਕਾਰ ਨੇ ਸੰਯੁਕਤ ਰਾਸ਼ਟਰ 'ਚ ਸਪਸ਼ਟ ਕਰ ਦਿੱਤਾ ਹੈ ਕਿ ਇਸ ਮਾਮਲੇ 'ਚ ਉਹਨਾਂ ਦਾ ਕੋਈ ਹੱਥ ਨਹੀਂ ਹੈ। ਜਦੋਂ ਕਦੇ ਵੀ ਦੁਨੀਆ 'ਚ ਸਭ ਤੋਂ ਜ਼ਿਆਦਾ ਤਨਖਾਹ ਲੈਣ ਵਾਲੇ ਸੀ ਈ ਓ ਦੀ ਗੱਲ ਚੱਲਦੀ ਹੈ ਤੇ ਆਮ ਲੋਕਾਂ ਦੇ ਮਨ 'ਚ ਅਕਸਰ ਸੱਤਿਆ ਨਾਡੇਲਾ, ਸੁੰਦਰ ਪਿਚਾਈ ਅਤੇ ਐਲਨ ਮਸਕ ਵਰਗੇ ਵੱਡੇ ਨਾਮ ਆਉਂਦੇ ਨੇ, ਜਦਕਿ ਇਸ ਵਿੱਚ ਸੱਚਾਈ ਨਹੀਂ, ਕਿਉਂਕਿ ਦੁਨੀਆ 'ਚ ਜੇਕਰ ਕਿਸੇ ਦੀ ਸਭ ਤੋਂ ਜ਼ਿਆਦਾ ਸੈਲਰੀ ਹੈ ਤੇ ਉਹ ਨੇ ਭਾਰਤੀ ਮੂਲ ਦੇ ਜਗਦੀਪ ਸਿੰਘ, ਜਿਨ੍ਹਾਂ ਦੀ ਸਾਲਾਨਾ ਸੈਲਰੀ ਤਾਂ ਇੱਕ ਪਾਸੇ, ਉਹਨਾਂ ਦੀ ਇੱਕ ਦਿਨ ਦੀ ਸੈਲਰੀ ਸੁਣ ਕੇ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਦੁਨੀਆ ਦੇ ਅਮੀਰਾਂ ਦੀ ਸੂਚੀ 'ਚ ਬੇਸ਼ੱਕ ਐਲਨ ਮਸਕ, ਅੰਬਾਨੀ, ਅਡਾਨੀ ਸਮੇਤ ਹੋਰ ਕਾਰੋਬਾਰੀਆਂ ਦੇ ਨਾਮ ਸ਼ਾਮਲ ਹੋਣ, ਪਰ ਸੈਲਰੀ ਦੇ ਮਾਮਲੇ 'ਚ ਇਹ ਸਾਰੇ ਹੀ ਜਗਦੀਪ ਸਿੰਘ ਤੋਂ ਕਾਫੀ ਪਿੱਛੇ ਨੇ। ਜਗਦੀਪ ਸਿੰਘ ਭਾਰਤੀ ਮੂਲ ਦੇ ਕਾਰੋਬਾਰੀ ਨੇ, ਜਿਨ੍ਹਾਂ ਨੇ ਦੋ ਹਜ਼ਾਰ ਦਸ 'ਚ ਕੁਆਂਟਮ ਸਕੇਪ ਨਾਮ ਦੀ ਇੱਕ ਕੰਪਨੀ ਦੀ ਸਥਾਪਨਾ ਕੀਤੀ। ਇਹ ਕੰਪਨੀ ਇਲੈਕਟ੍ਰਿਕ ਗੱਡੀਆਂ ਲਈ ਸੋਲਿਡ ਸਟੇਟ ਬੈਟਰੀਆਂ ਤੇ ਕੰਮ ਕਰਦੀ ਹੈ। ਉਹਨਾਂ ਦੀਆਂ ਬੈਟਰੀਆਂ ਨੇ ਈਵੀ ਇੰਡਸਟਰੀ 'ਚ ਨਵੀਂ ਕ੍ਰਾਂਤੀ ਲਿਆ ਕੇ ਰੱਖ ਦਿੱਤੀ। ਚਾਰਜਿੰਗ ਸਮੇਂ ਨੂੰ ਘੱਟ ਕਰਨਾ ਤੇ ਊਰਜਾ ਸ਼ਕਤੀ ਨੂੰ ਵਧਾਉਣਾ ਉਹਨਾਂ ਦੀਆਂ ਬੈਟਰੀਆਂ ਦੀ ਸਭ ਤੋਂ ਵੱਡੀ ਖਾਸੀਅਤ ਹੈ। ਇਨੋਵੇਸ਼ਨ ਦੇ ਖੇਤਰ 'ਚ ਇਸ ਤਰ੍ਹਾਂ ਦੇ ਯੋਗਦਾਨ ਨੇ ਉਹਨਾਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਦਿਵਾਈ। ਜੇਕਰ ਜਗਦੀਪ ਸਿੰਘ ਦੀ ਸੈਲਰੀ ਬਾਰੇ ਗੱਲ ਕੀਤੀ ਜਾਵੇ ਤਾਂ ਮਨੀ ਕੰਟਰੋਲ ਦੇ ਮੁਤਾਬਕ ਕੁਆਂਟਮ ਸਕੇਪ ਦੇ ਸਾਬਕਾ ਫਾਊਂਡਰ ਅਤੇ ਸੀ ਈ ਓ ਜਗਦੀਪ ਸਿੰਘ ਨੂੰ ਅੜਤਾਲੀ ਕਰੋੜ ਰੁਪਏ ਦਿਹਾੜੀ ਮਿਲਦੀ ਹੈ, ਜੋ ਸਾਲਾਨਾ ਸਤਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਬਣਦੀ ਹੈ। ਇਹ ਸੈਲਰੀ ਕਈ ਵੱਡੀਆਂ ਕੰਪਨੀਆਂ ਦੇ ਸਾਲਾਨਾ ਰੈਵਨਿਊ ਤੋਂ ਵੀ ਜ਼ਿਆਦਾ ਹੈ। ਕੁਆਂਟਮ ਸਕੇਪ ਦੇ ਸ਼ੇਅਰ ਹੋਲਡਰਸ ਦੀ ਸਾਲਾਨਾ ਮੀਟਿੰਗ ਦੌਰਾਨ ਸੀ ਈ ਓ ਲਈ ਲਗਭਗ ਦੋ ਪੁਆਇੰਟ ਇੱਕ ਬਿਲੀਅਨ ਡਾਲਰ ਦੇ ਮੁਆਵਜ਼ੇ ਦੇ ਪੈਕੇਜ ਨੂੰ ਮਨਜ਼ੂਰੀ ਦਿੱਤੀ ਗਈ। ਇਸ ਪੈਕੇਜ ਦੇ ਵਿੱਚ ਦੋ ਪੁਆਇੰਟ ਤਿੰਨ ਬਿਲੀਅਨ ਡਾਲਰ ਕੀਮਤ ਦੇ ਸਟਾਕ ਆਪਸ਼ਨਸ ਸ਼ਾਮਲ ਨੇ, ਜਿਸ ਕਰਕੇ ਜਗਦੀਪ ਸਿੰਘ ਦੀ ਸੈਲਰੀ ਕਰੀਬ ਸਤਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਸਾਲਾਨਾ ਰਹੀ। ਆਪਣਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਜਗਦੀਪ ਸਿੰਘ ਨੇ ਕਈ ਵੱਡੀਆਂ ਕੰਪਨੀਆਂ ਦੇ ਨਾਲ ਉੱਚੇ ਅਹੁਦਿਆਂ ਤੇ ਕੰਮ ਕੀਤਾ। ਉਹਨਾਂ ਨੇ ਬੀਟੈਕ ਦੀ ਪੜ੍ਹਾਈ ਸਟੈਨਫੋਰਡ ਯੂਨੀਵਰਸਿਟੀ ਤੋਂ ਅਤੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਤੋਂ ਐਮ ਬੀ ਏ ਕੀਤੀ। ਉਹਨਾਂ ਦੀ ਸੈਲਰੀ ਦਾ ਇੱਕ ਵੱਡਾ ਹਿੱਸਾ ਉਹਨਾਂ ਨੂੰ ਕੰਪਨੀ ਦੇ ਸ਼ੇਅਰ ਦੇ ਰੂਪ ਦੇ ਵਿੱਚ ਮਿਲਿਆ, ਜਿਨ੍ਹਾਂ ਦੀ ਕੀਮਤ ਕਰੀਬ ਉੱਨੀ ਹਜ਼ਾਰ ਕਰੋੜ ਰੁਪਏ ਹੈ, ਜੋ ਇਹ ਦਿਖਾਉਂਦਾ ਹੈ ਕਿ ਉਹਨਾਂ ਨੇ ਆਪਣੀ ਕੰਪਨੀ ਨੂੰ ਕਿੰਨਾ ਅੱਗੇ ਵਧਾਇਆ। ਜਗਦੀਪ ਸਿੰਘ ਇੱਕ ਭਾਰਤੀ ਮੂਲ ਦੇ ਅਮਰੀਕੀ ਕਾਰੋਬਾਰੀ ਅਤੇ ਤਕਨੀਕੀ ਮਾਹਿਰ ਨੇ। ਉਹਨਾਂ ਦੀ ਕੰਪਨੀ ਕੁਆਂਟਮ ਸਕੇਪ 'ਚ ਬਣਨ ਵਾਲੀ ਸੋਲਿਡ ਸਟੇਟ ਬੈਟਰੀ ਆਮ ਤੌਰ ਤੇ ਈਵੀ 'ਚ ਵਰਤੋਂ ਕੀਤੀ ਜਾ ਰਹੀ ਲੀਥੀਅਮ ਆਇਨ ਬੈਟਰੀਆਂ ਦੇ ਮੁਕਾਬਲੇ ਕਾਫੀ ਅੱਗੇ ਹੈ, ਜਿਸ ਕਾਰਨ ਈਵੀ ਗੱਡੀਆਂ 'ਚ ਇਸ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾ ਰਹੀ ਹੈ। ਇਸ ਸਮੇਂ ਈਵੀ ਸੈਕਟਰ 'ਚ ਕਾਫੀ ਤੇਜ਼ੀ ਆ ਰਹੀ ਹੈ। ਅਜਿਹੇ 'ਚ ਇਹਨਾਂ ਦੀ ਕੰਪਨੀ ਵੀ ਤੇਜ਼ੀ ਨਾਲ ਗਰੋਥ ਕਰ ਰਹੀ ਹੈ। ਇਸ ਕੰਪਨੀ 'ਚ ਫੋਕਸਵੈਗਨ ਤੇ ਬਿਲ ਗੇਟਸ ਵਰਗੇ ਲੋਕਾਂ ਨੇ ਨਿਵੇਸ਼ ਕੀਤਾ ਹੈ। ਸਾਲ ਦੋ ਹਜ਼ਾਰ ਵੀਹ 'ਚ ਕੁਆਂਟਮ ਸਕੇਪ ਦੀ ਨਿਊਯਾਰਕ ਸਟਾਕ ਐਕਸਚੇਂਜ ਤੇ ਲਿਸਟਿੰਗ ਹੋਈ ਸੀ, ਪਰ ਕੰਪਨੀ ਪਹਿਲਾਂ ਹੀ ਲਗਭਗ ਪੰਜਾਹ ਬਿਲੀਅਨ ਡਾਲਰ ਦੀ ਇਵੈਲਿਊਏਸ਼ਨ ਹਾਸਲ ਕਰ ਚੁੱਕੀ ਹੈ। ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਗਦੀਪ ਸਿੰਘ ਨੇ ਸੀ ਈ ਓ ਦਾ ਅਹੁਦਾ ਛੱਡ ਦਿੱਤਾ ਸੀ ਅਤੇ ਸ਼ਿਵਾ ਸ਼ਿਵਾਰਾਮ ਨੂੰ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਸੀ, ਹਾਲਾਂਕਿ ਉਹ ਬੋਰਡ ਦੇ ਮੈਂਬਰ ਬਣੇ ਰਹਿਣਗੇ। ਦੱਸ ਦਈਏ ਕਿ ਜਗਦੀਪ ਸਿੰਘ ਦੀ ਅੰਦਾਜ਼ਨ ਕੁੱਲ ਸੰਪਤੀ ਇੱਕ ਮਾਰਚ ਦੋ ਹਜ਼ਾਰ ਪੱਚੀ ਤੱਕ ਤਕਰੀਬਨ ਛਪੰਜਾ ਮਿਲੀਅਨ ਡਾਲਰ ਦੱਸੀ ਗਈ ਸੀ। ਉਹਨਾਂ ਦੇ ਕੋਲ ਕੁਆਂਟਮ ਸਕੇਪ ਕਾਰਪ ਦੇ ਕਰੀਬ ਇਕਾਨਵੇਂ ਲੱਖ ਸੈਂਤੀ ਹਜ਼ਾਰ ਛੇ ਸੌ ਤਿੰਨ ਸ਼ੇਅਰ ਨੇ, ਜਿਨ੍ਹਾਂ ਦੀ ਕੀਮਤ ਪਚਵੰਜਾ ਮਿਲੀਅਨ ਡਾਲਰ ਤੋਂ ਜ਼ਿਆਦਾ ਹੈ। ਇਸ ਤੋਂ ਇਲਾਵਾ ਜਗਦੀਪ ਸਿੰਘ ਇਨਫਿਨੇਰਾ ਕਾਰਪ ਦੇ ਐਗਜ਼ੀਕਿਊਟਿਵ ਚੇਅਰਮੈਨ ਵੀ ਨੇ ਅਤੇ ਉਹਨਾਂ ਕੋਲ ਇਨਫਿਨੇਰਾ ਕਾਰਪ ਦੇ ਲਗਭਗ ਇੱਕ ਲੱਖ ਇਕਾਨਵੇਂ ਹਜ਼ਾਰ ਦੋ ਸੌ ਅਠਤਾਲੀ ਸ਼ੇਅਰ ਨੇ, ਜਿਨ੍ਹਾਂ ਦੀ ਕੀਮਤ ਇੱਕ ਮਿਲੀਅਨ ਡਾਲਰ ਤੋਂ ਜ਼ਿਆਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡੀਅਨਸ ਨੇ ਮਨਾਇਆ ਇੱਕ ਸੌ ਅਠਵੰਜਵਾਂ canada day. ਪ੍ਰਧਾਨ ਮੰਤਰੀ mark carney ਨੇ ਕੈਨੇਡਾ ਦਿਵਸ ਮੌਕੇ ਦਿੱਤਾ ਰਾਸ਼ਟਰੀ ਏਕਤਾ ਤੇ ਵਿਕਾਸ ਦਾ ਸੱਦਾ। ਕੰਜ਼ਰਵੇਟਿਵ ਲੀਡਰ pierre poilievre the house of Commons ਦੇ ਵਿੱਚ ਸੰਭਾਵੀ ਵਾਪਸੀ ਲਈ ਰਾਹ ਹੋਇਆ ਪੱਧਰਾ, ਅਠਾਰਾਂ ਅਗਸਤ ਨੂੰ ਕਰਵਾਈ ਜਾਵੇਗੀ ਫੈਡਰਲ ਜ਼ਿਮਨੀ ਚੋਣ। ਕੈਨੇਡੀਅਨਸ ਕਰਨ ਲੱਗੇ ਅਮਰੀਕੀ ਸਮਾਨ ਤੇ ਯਾਤਰਾ ਤੋਂ ਪਰਹੇਜ਼, ਇੱਕ ਨਵੇਂ ਸਰਵੇਖਣ ਤੋਂ ਹੋਇਆ ਖੁਲਾਸਾ। ਐਡਮਿੰਟਨ 'ਚ ਪੰਜਾਬੀ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ, ਪੜ੍ਹਾਈ ਦੇ ਨਾਲ-ਨਾਲ ਇੱਕ ਕੰਪਨੀ 'ਚ ਸੁਰੱਖਿਆ ਗਾਰਡ ਵਜੋਂ ਕੰਮ ਕਰਦਾ ਸੀ ਹਰਸ਼ਾਨਦੀਪ ਸਿੰਘ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ tv punjab.